ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ babbal kaur। ਦੋਸਤੋ, ਅੱਜ ਮੈਂ ਪਹੁੰਚੀ ਹੋਈ ਹਾਂ ਮਸ਼ਹੂਰ ਕਬੱਡੀ ਪਲੇਅਰ ਬਿੱਟੂ ਦੁਗਾਲ ਜੀ ਦੇ ਪਿੰਡ। ਬਹੁਤ ਵੱਡਾ ਨਾਮ ਬਿੱਟੂ ਦੁਗਾਲ ਜੀ, ਜਿਨ੍ਹਾਂ ਨੂੰ ਸਾਰੇ ਹੀ ਤਕਰੀਬਨ ਜਾਣਦੇ ਨੇ। ਸੋ ਇਹ ਲੋਕੇਸ਼ਨ ਉਹਨਾਂ ਦੇ ਪਿੰਡ ਦੇ ਵਿੱਚ ਬਣੀ ਹੋਈ ਆ। ਅੱਜ ਮੈਂ ਇੱਥੇ ਵਿਜ਼ਿਟ ਕੀਤਾ ਤੇ ਮੈਂ ਤੁਹਾਨੂੰ ਵੀ ਘੁਮਾਨੀ ਆ, ਪੂਰਾ ਬਲੌਗ ਦੇਖੋ। ਬਹੁਤ ਸੋਹਣੀ ਪਲੇਸ ਬਣੀ ਹੋਈ ਆ। ਆ ਤੁਸੀਂ ਦੇਖ ਸਕਦੇ ਹੋ, ਨਾਲ ਹੀ ਹਵੇਲੀ ਬਣੀ ਆ ਤੇ ਇਹ ਮੇਰੇ ਪਿੱਛੇ ਸਾਰੀ ਲੋਕੇਸ਼ਨ। ਆਓ ਮੈਂ ਤੁਹਾਨੂੰ ਸਾਰੀ ਦਿਖਾਨੀ ਆ। ਸੋ ਦੋਸਤੋ, ਮੈਂ ਤੁਹਾਨੂੰ ਘੁਮਾ ਰਹੀ ਹਾਂ ਪਿੰਡ ਦੁਗਾਲ ਦੇ ਵਿੱਚ ਬਣੀ ਲੋਕੇਸ਼ਨ ਤੇ। ਆ ਤੁਸੀਂ ਦੇਖ ਸਕਦੇ ਹੋ, ਇੱਥੇ ਫੋਟੋਗ੍ਰਾਫੀ ਕਰਨ ਲਈ ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਹੈ ਤੇ ਸਵੀਮਿੰਗ ਪੂਲ ਵੀ ਬਣਿਆ ਹੋਇਆ। ਤੇ ਇੱਧਰ ਦੇਖੋ, ਆਹ ਪੁਰਾਣੇ ਟਾਈਪ ਦਾ ਜਿਹੜਾ ਨਕਸ਼ਾ, ਜਿਹੜੀ ਅਸੀਂ ਘਰਾਂ ਦੇ ਵਿੱਚ ਤਲੀ ਦਿੰਦੇ ਸੀਗੇ, ਉਹ ਤਲੀ ਦਿੱਤੀ ਹੋਈ ਆ। ਆ ਤੁਸੀਂ ਦੇਖੋ, ਦੀਵਾਰ ਬਹੁਤ ਸੋਹਣੀ ਲੱਗ ਰਹੀ ਆ, ਫੁੱਲ ਅਟਰੈਕਟਿਵ ਹੈ। ਤੇ ਬਾਹਰ ਵੀ ਦਿਖਾਨੀ ਆ, ਬਹੁਤ ਸੋਹਣੀ ਲੋਕੇਸ਼ਨ ਹੈ ਇਹ। ਤੁਸੀਂ ਜੇ ਇੱਥੇ ਵਿਜ਼ਿਟ ਕਰੋ ਤਾਂ ਆ ਸਕਦੇ ਹੋ ਇੱਥੇ। ਆ ਵੀ ਸਾਹਮਣੇ ਫੋਟੋ ਕਰਾਉਣ ਲਈ ਬਹੁਤ ਵਧੀਆ ਜਗ੍ਹਾ। ਇੱਥੇ ਪੋਜ਼ ਬੜੇ ਵਧੀਆ ਬਣਦੇ ਨੇ। ਆ ਲੱਗਿਆ ਪੁਰਾਣੇ ਟਾਈਪ ਦਾ ਰੇਡੀਓ ਤੇ ਰੇਡੀਓ ਦੇ ਨਾਲ ਕੈਮਰਾ ਵੀ ਲੱਗਿਆ ਹੋਇਆ। ਆਜੋ ਇੱਧਰ ਵੀ ਦਿਖਾਵਾਂ ਤੁਹਾਨੂੰ। ਤੇ ਆ ਤੁਸੀਂ ਦੇਖ ਸਕਦੇ ਹੋ, ਇੱਥੇ ਪੰਜਾਬੀ ਸਟੈਚੂ ਲੱਗੇ ਹੋਏ ਨੇ। ਆ ਸਾਡੇ ਗੱਭਰੂ ਤੇ ਪੰਜਾਬੀ ਮੁਟਿਆਰ ਦਾ ਜਿਹੜਾ ਹੈਗਾ ਸਟੈਚੂ ਲੱਗਿਆ ਹੋਇਆ। ਬਹੁਤ ਸੋਹਣਾ ਐਂਟਰੀ ਤੇ ਹੈਗਾ ਜਿਹੜਾ ਨਜ਼ਾਰਾ ਹੈਗਾ। ਇਹ ਇੱਧਰ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਬਲਦਾਂ ਵਾਲੇ ਸਾਡੇ ਗੱਡੇ ਹੁੰਦੇ ਸੀਗੇ, ਉਹ ਚੀਜ਼ ਲਾਈ ਹੋਈ ਆ। ਆਓ ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ, ਇਹ ਬਲਦ ਖੜੇ ਨੇ ਤੇ ਇਹ ਬੱਗੀ ਕਹਿ ਲਓ ਇਹਨੂੰ, ਬੱਗੀ ਆ ਇਹ। ਤੇ ਇੱਕ ਉਹ ਪੰਜਾਬੀ ਮੁਟਿਆਰ ਖੜੀ ਆ, ਕਿਉਂਕਿ ਪੁਰਾਣੇ ਸਮੇਂ ਦੀ ਜੇ ਅਸੀਂ ਗੱਲ ਕਰੀਏ, ਖੂਹਾਂ ਤੋਂ ਪਾਣੀ ਢੋਂਦੀਆਂ ਸੀ ਸਾਡੀਆਂ ਮੁਟਿਆਰਾਂ। ਸੋ ਇਹ ਉਹੀ ਦ੍ਰਿਸ਼ ਪੇਸ਼ ਕਰਦੀ ਆ। ਹਾਏ, ਕਿਰਲੀ ਆ ਗਈ ਸੀ। ਤੇ ਇੱਕ ਘੜਾ ਇਹਨੇ ਪਾਣੀ ਦਾ ਸਿਰ ਤੇ ਚੁੱਕਿਆ ਹੋਇਆ ਤੇ ਦੂਜਾ ਕੁੱਛੜ ਚ ਲਿੱਤਾ ਹੋਇਆ। ਸੋ ਇਹ ਉਹੀ ਦ੍ਰਿਸ਼ ਪੇਸ਼ ਕਰਦੇ ਨੇ। ਬੇਸ਼ੱਕ ਅੱਜ ਸਾਡੇ ਮੋਟਰਾਂ ਲੱਗ ਗਈਆਂ ਨੇ, ਸਮਰਸੀਬਲ ਹੋ ਗਏ ਨੇ, ਪਰ ਸਾਡਾ ਸੱਭਿਆਚਾਰ ਹੈ ਜਿਹੜਾ ਸਾਨੂੰ ਇਦਾਂ ਦੇਖਣ ਨੂੰ ਮਿਲਦਾ। ਆਜੋ ਫਿਰ ਮੈਂ ਤੁਹਾਨੂੰ ਅੱਗੇ ਵੀ ਦਿਖਾ ਕੇ ਲਿਆਵਾਂ। ਪੂਰਾ ਬਲੌਗ ਦੇਖਿਓ। ਆ ਦੇਖੋ ਤੁਸੀਂ, ਜਿਵੇਂ ਸਾਡੀਆਂ ਪਹਿਲੀਆਂ ਮੁਟਿਆਰਾਂ ਇਹ ਬਣਾਉਂਦੀਆਂ ਸੀਗੀਆਂ। ਆ ਫੁੱਲ ਵਗੈਰਾ ਜਿਹੜੇ ਆਮ ਪਾਏ ਜਾਂਦੇ ਸੀ ਘਰਾਂ ਦੇ ਵਿੱਚ, ਆ ਇੱਥੇ ਸਾਨੂੰ ਅੱਜ ਦੇਖਣ ਨੂੰ ਮਿਲਦੇ ਨੇ। ਸੋ ਜੇ ਮੈਂ ਦਰਵਾਜ਼ੇ ਦੀ ਗੱਲ ਕਰਾਂ, ਦਰਵਾਜ਼ਾ ਵੀ ਫੁੱਲ ਅਟਰੈਕਟਿਵ ਹੈ। ਦੇਖੋ, ਚਾਰ ਰੰਗ ਲੱਗੇ ਹੋਏ ਨੇ, ਪੰਜ। ਆ ਜਾਓ ਮਾੜਾ ਜਿਹਾ ਅੰਦਰ। ਵਾਓ, ਆ ਦੇਖੋ, ਉਹ ਸਾਹਮਣੇ ਪੌੜੀ ਕਿੰਨਾ ਸੋਹਣਾ ਆ, ਮੋਰਨੀਆਂ ਬਣਾਈਆਂ ਹੋਈਆਂ ਨੇ ਕੰਧ ਤੇ। ਆ ਖਿੜਕੀ ਦੇਖ ਕਿੰਨੀ ਸੋਹਣੀ ਆ, ਕਲਰਫੁੱਲ ਜੀ।
ਸੋ ਇੱਧਰ ਵੀ ਆ ਜਿਹੜੇ ਵਧੀਆ ਲੱਗੇ ਹੋਏ ਨੇ ਸਾਰਾ ਸਿਸਟਮ, ਦਰਵਾਜ਼ੇ, ਇਹ ਵੀ ਸਾਰੇ ਫੁੱਲ ਕਲਰਫੁੱਲ ਹੈ। ਆਓ ਹੁਣ ਤੁਹਾਨੂੰ ਬਾਹਰ ਦਿਖਾਨੀ ਆ, ਕਿਉਂਕਿ ਇਹ ਕਾਫੀ ਵੱਡਾ ਹੈ। ਜੇ ਮੈਂ ਸਾਰਾ ਘੁਮਾਉਣ ਲੱਗੀ ਤਾਂ ਮੈਨੂੰ ਲੱਗਦਾ ਵਲੌਗ ਮੇਰਾ 2 ਘੰਟੇ ਦਾ ਬਣ ਜਾਣਾ। ਔਰ ਲਾਲਟੈਨ ਵੀ ਲੱਗੀ ਆ ਉੱਤੇ, ਕਿਉਂਕਿ ਪਿਛਲੇ ਸਮਿਆਂ ਦੀ ਗੱਲ ਕਰੀਏ, ਸਾਡੇ ਘਰਾਂ 'ਚ ਬਿਜਲੀ ਦਾ ਇੰਨਾ ਪ੍ਰਬੰਧ ਨਹੀਂ ਸੀ। ਆਜੋ, ਆਜੋ, ਇੱਧਰ ਵੀ ਤੁਹਾਨੂੰ ਦਿਖਾਨੀ ਆ ਮੈਂ, ਤੇ ਤੁਸੀਂ ਫੁੱਲ ਵਲੌਗ ਜ਼ਰੂਰ ਦੇਖਣਾ। ਆਹ ਖੂਹ ਬਣਿਆ ਹੋਇਆ, ਇਹ ਉਹੀ ਦ੍ਰਿਸ਼ ਪੇਸ਼ ਕੀਤਾ ਹੋਇਆ। ਤੇ ਉਹ ਪਿੱਛੇ ਇੱਕ ਡੋਲੀ ਦਾ ਜਿਹੜਾ ਦ੍ਰਿਸ਼ ਹੈ, ਉਹ ਬਣਾਇਆ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਪਿਕਚਰ ਹੈਗੀ ਆ, ਆਹ ਸਟੈਚੂ ਹੈਗਾ, ਅਸੀਂ ਜਦੋਂ ਇਹਨੂੰ ਦੇਖਦੇ ਹਾਂ, ਸਾਨੂੰ ਇੱਕਦਮ ਨਾ ਸਾਡਾ ਦਿਮਾਗ ਮਲਕੀ ਕੀਮੇ ਦੀ ਯਾਦ ਆਉਂਦੀ ਆ ਸਾਨੂੰ। ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਹੈ ਨਾ? ਉਹ ਸਾਰਿਆਂ ਨੇ ਗਾਣਾ ਸੁਣਿਆ ਹੋਣਾ, ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਸੋ ਇਹ ਉਹੀ ਦ੍ਰਿਸ਼ ਪੇਸ਼ ਕਰਦਾ। ਜੇ ਆਪਾਂ ਕਹਿ ਲਈਏ ਇਹ ਉਹ ਸਟੈਚੂ ਹੈ, ਤਾਂ ਮਲਕੀ ਕੀਮੇ ਦੀ ਯਾਦ ਦਿਵਾਉਂਦਾ ਇਹ। ਤੇ ਹੁਣ ਜੇ ਮੈਂ ਇੱਧਰ ਗੱਲ ਕਰਾਂ, ਆਜੋ। ਆ ਬੜੀ ਸੋਹਣੀ ਹੰਟ ਬਣੀ ਆ। ਤੇ ਆ ਸਾਡੀ ਬੇਬੇ ਬੈਠੀ ਆ। ਹੋਰ ਬੇਬੇ ਜੀ, ਕੀ ਹਾਲ ਆ? ਠੀਕ ਹੋ? ਪੈਰੀਂ ਪੈਨੇ ਆ। ਬੇਬੇ ਜੀ, ਤੁਸੀਂ ਧੁੱਪ 'ਚ ਹੀ ਬੈਠੇ ਹੋ, ਲੈ ਅੰਦਰ ਮੰਜੀ ਡਾਹ ਲੈਣੀ ਸੀ। ਸੋ ਇਹ ਸਾਡੀ ਬੇਬੇ ਬੈਠੀ ਆ ਵਿਹੜੇ ਦੇ ਵਿੱਚ। ਕਹਿੰਦੇ ਬਜ਼ੁਰਗ ਵਿਹੜਿਆਂ ਦੀ ਰੌਣਕ ਹੁੰਦੇ ਨੇ। ਸੋ ਇਹ ਸਾਡੇ ਬੇਬੇ ਜੀ ਵਿਹੜੇ ਦੀ ਰੌਣਕ ਬਣੀ ਬੈਠੇ ਨੇ। ਆ ਜਾਓ ਜੀ ਇੱਧਰ। ਇਹ ਲੱਗੀ ਹੋਈ ਆ, ਕੀ ਕਹਿੰਦੇ ਆ ਇਹਨੂੰ, ਟੋਕੇ ਵਾਲੀ ਮਸ਼ੀਨ। ਇਹ ਚੱਲਦੀ ਆ ਭਲਾ? ਚਲਾ ਕੇ ਦੇਖੀਏ ਆਪਾਂ। ਚੱਲਦੀ ਆ ਜੀ। ਸੋ ਜਿਹੜੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇ, ਸਾਰਿਆਂ ਨੂੰ ਪਤਾ ਹੀ ਹੈ ਸਾਨੂੰ ਪਿੰਡਾਂ ਵਾਲਿਆਂ ਨੂੰ, ਇਹਦੇ ਵਿੱਚ ਅਸੀਂ ਪੱਠੇ ਕੁਤਰਦੇ ਹਾਂ। ਸੋ ਇਹ ਚਲਾਈ ਜਾਂਦੀ ਆ ਇੱਥੋਂ ਫੜ ਕੇ, ਤੇ ਇਹਦੇ ਵਿੱਚ ਪੱਠੇ ਕੁਤਰੇ ਜਾਂਦੇ ਨੇ। ਆ ਜਾਓ, ਹੋਰ ਮੈਂ ਤੁਹਾਨੂੰ ਦਿਖਾਨੀ ਆ ਕੀ ਕੁਛ ਹੈ ਇੱਥੇ। ਆ ਰੇਹੜੀ ਲੱਗੀ ਆ। ਆ ਪਿਆ ਚਰਖਾ, ਚਰਖਾ ਖੈਰ ਟੁੱਟਿਆ ਪਿਆ ਨਾਲ ਜਾਂਦੀ। ਆ ਸਾਰੀ ਕੰਧਾਂ ਤੇ ਪੇਂਟਿੰਗ ਕੀਤੀ ਹੋਈ ਆ, ਸਾਡਾ ਸੱਭਿਆਚਾਰ ਦਿਖਾਇਆ। ਤੇ ਇੱਧਰ ਕੁਝ ਸੀਨਰੀਆਂ ਵੀ ਬਣਾ ਕੇ ਲਾਈਆਂ ਗਈਆਂ ਨੇ। ਆ ਦੇਖੋ, ਆ ਦੋ ਬੰਦੇ ਬੈਠੇ ਨੇ, ਕੰਮ ਕਰ ਰਹੇ ਨੇ ਖੇਤਾਂ 'ਚ। ਸੋ ਇਹ ਇੱਕ ਪੁਰਾਣੇ ਘਰ ਦਾ ਜਿਹੜਾ ਦ੍ਰਿਸ਼ ਪੇਸ਼ ਕੀਤਾ ਹੋਇਆ ਇਹਨਾਂ ਨੇ। ਜਿਵੇਂ ਪਿਛਲੇ ਜ਼ਮਾਨੇ ਦੇ ਵਿੱਚ ਸਾਡੇ ਘਰਾਂ ਦੇ ਉੱਤੇ ਨਾ ਕਾਨਿਆਂ ਵਾਲੀਆਂ ਛੱਤਾਂ ਹੁੰਦੀਆਂ ਸੀ, ਇਹ ਉਹੀ ਛੱਤਾਂ ਨੇ। ਮੈਂ ਬਚਪਨ 'ਚ ਦੇਖੀ ਆ, ਸਾਡੇ ਘਰ ਤੇ ਵੀ ਇਦਾਂ ਦੀ ਛੱਤ ਹੈਗੀ ਸੀ। ਇਹ ਕਾਨਿਆਂ ਨਾਲ ਬਣਾਈ ਜਾਂਦੀ ਸੀ। ਤੇ ਆਹ ਪੁਰਾਣਾ ਬੱਲਬ ਲੱਗਿਆ ਹੋਇਆ ਇੱਥੇ। ਐਦਾਂ ਘਰਾਂ ਦੇ ਵਿੱਚ ਨਾ ਆਲੇ ਰੱਖੇ ਜਾਂਦੇ ਸੀਗੇ, ਕਿਉਂਕਿ ਬਿਜਲੀ ਦਾ ਘੱਟ ਪ੍ਰਬੰਧ ਸੀ। ਇਹਨਾਂ ਆਲਿਆਂ ਦੇ ਵਿੱਚ ਦੀਵੇ ਜਗਾ ਕੇ ਰੱਖੇ ਜਾਂਦੇ ਸੀ।
ਤੇ ਵੀ ਕੋਈ ਹਨੇਰੇ ਦੇ ਵਿੱਚ ਬੰਦਾ ਆਉਂਦਾ ਹੈ ਤਾਂ ਉਸ ਨੂੰ ਚੰਨ ਨਾ ਮਿਲ ਸਕੇ। ਗਾਣੇ ਵੀ ਨੇ ਜਿਵੇਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ, ਗਲੀ ਭੁੱਲ ਨਾ ਜਾਵੇ ਚੰਨ ਮੇਰਾ। ਸੋ ਬਨੇਰਿਆਂ ਤੇ ਜਾਂ ਘਰਾਂ ਦੇ ਬਾਹਰ ਇਹ ਆਮ ਸਾਨੂੰ ਆਲੇ ਵੇਖਣ ਨੂੰ ਮਿਲਦੇ ਸੀ ਤੇ ਇਹਨਾਂ ਦੇ ਵਿੱਚ ਦੀਵੇ ਜਗਾ ਕੇ ਰੱਖੇ ਜਾਂਦੇ ਸੀ। ਪੂਰਾ ਪ੍ਰਬੰਧ ਸੀਗਾ ਸਾਰਾ ਸਾਡੇ ਘਰਾਂ ਦੇ ਵਿੱਚ। ਸਾਰਾ ਧਿਆਨ ਰੱਖਿਆ ਜਾਂਦਾ ਸੀ ਕਿ ਜਿਹੜਾ ਸਾਡੇ ਮਹਿਮਾਨ ਆ ਰਿਹਾ, ਉਹਨੂੰ ਕਿਤੇ ਰਸਤੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕੋਈ ਉਹਨੂੰ ਦੁੱਖ ਤਕਲੀਫ ਨਾ ਹੋਵੇ, ਉਹਨੂੰ ਰਸਤਾ ਦਿਖੇ ਜਦੋਂ ਹਨੇਰੇ ਚ ਆ ਰਿਹਾ, ਤਾਂ ਕਰਕੇ ਇਹਨਾਂ 'ਚ ਆਲਿਆਂ 'ਚ ਦੀਵੇ ਰੱਖਦੇ ਸੀ। ਸੋ ਇਹ ਖੂਹ ਹੈ, ਮੈਂ ਤੁਹਾਨੂੰ ਦਿਖਾਇਆ, ਤੇ ਹੁਣ ਮੈਂ ਤੁਹਾਨੂੰ ਇੱਧਰ ਦਿਖਾਨੀ ਆ ਜੀ, ਆ ਜਾਓ। ਇਹ ਸਾਰੀ ਜਿਹੜੀ ਮੀਨਾਕਾਰੀ ਹੈ, ਪਹਿਲਾਂ ਸਾਡੇ ਆਮ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲਦੀ ਸੀ। ਅੱਜ ਇਹ ਸਾਡੀ ਹਵੇਲੀਆਂ ਦਾ ਸ਼ਿੰਗਾਰ ਬਣ ਚੁੱਕੀ ਹੈ ਤੇ ਹਵੇਲੀ ਦੇ ਜਿਹੜੇ ਆਹ ਫਰੰਟ ਤੇ ਨੇ, ਹਾਥੀ ਵੀ ਖੜਾਏ ਹੋਏ ਨੇ। ਆਹ ਦੇਖੋ। ਸਤਿ ਸ੍ਰੀ ਅਕਾਲ ਜੀ। ਇਹਨੂੰ ਮੇਰੀ ਲੈਂਗੁਏਜ ਸਮਝ ਨਹੀਂ ਆਉਂਦੀ, ਇਹਨੂੰ ਮੇਰੀ ਗੱਲਬਾਤ ਸਮਝ ਨਹੀਂ ਆਉਂਦੀ। ਖੜੇ ਹੋ, ਠੀਕ ਹੋ? ਸੋ ਇਹ ਗੇਟ ਤੇ ਖੜੇ ਨੇ ਵਿਚਾਰੇ, ਪਤਾ ਨਹੀਂ ਕਿੰਨੇ ਸਾਲਾਂ ਦੇ ਖੜੇ ਨੇ, ਮੈਨੂੰ ਨਹੀਂ ਪਤਾ ਹੈਗਾ। ਤੇ ਖੜੇ ਖੜੇ ਵਿਚਾਰੇ ਧੁੱਪ 'ਚ ਮੱਚ ਗਏ ਨੇ। ਕੋਈ ਗੱਲ ਨਹੀਂ, ਖੜੋ ਖੜੋ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ। ਆਹਾ ਹਾ ਹਾ। ਤੇ ਇਹ ਹੈਗਾ ਇਹਦਾ ਗੇਟ। ਆ ਤੁਸੀਂ ਦੇਖੋ, ਗੇਟ ਤੋਂ ਐਂਟਰ ਕਰਦੇ ਹੀ ਐਵੇਂ ਲੱਗਦਾ ਜਿਵੇਂ ਕਿਸੇ ਰਾਜੇ ਮਹਾਰਾਜੇ ਦੇ ਆਪਾਂ ਘਰ ਚੱਲੇ ਆ। ਬਹੁਤ ਸੋਹਣਾ ਐਂਟਰੀ ਗੇਟ ਬਣਾਇਆ ਹੋਇਆ ਆ। ਵੱਡੇ ਵੱਡੇ ਗੇਟਾਂ ਵਾਲੇ ਜਿਹੜੇ ਘਰ ਨੇ, ਅੱਜ ਕੱਲ੍ਹ ਬਹੁਤ ਥੋੜ੍ਹੇ ਮਿਲਦੇ ਨੇ ਦੇਖਣ ਨੂੰ। ਇੱਥੋਂ ਅੰਦਰ ਜਾਂਦੇ ਆ ਲੱਗਦਾ ਜਿਵੇਂ ਕਿਸੇ ਰਾਜ ਮਹਿਲ 'ਚ ਆਪਾਂ ਐਂਟਰ ਕਰਦੇ ਹੁੰਦੇ ਆ। ਪੂਰਾ ਜਿਵੇਂ ਇੱਕ ਪੰਜਾਬ ਦਾ ਪਿੰਡ ਹੁੰਦਾ, ਉਹ ਦ੍ਰਿਸ਼ ਬਣਿਆ ਹੋਇਆ ਅੰਦਰ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰਾ ਵੀਡੀਓ ਬਹੁਤ ਵਧੀਆ ਲੱਗਿਆ ਹੋਵੇਗਾ। ਗਰਮੀ ਖੈਰ ਇਸ ਟਾਈਮ ਬਹੁਤ ਜ਼ਿਆਦਾ ਹੈ, ਮੈਂ ਗਰਮੀ 'ਚ ਘੁੰਮ ਕੇ ਬਣਾਈ ਆ। ਵੀਡੀਓ ਸ਼ੇਅਰ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਿਵੇਂ ਲੱਗੀ ਜ਼ਰੂਰ ਦੱਸ ਦਿਓ। Thank you so much. ਸਤਿ ਸ਼੍ਰੀ ਅਕਾਲ।